ਇਹਨਾਂ ਵੱਲੋਂ ਲਗਾਤਾਰ ਜਿਹੜੇ ਕਿ ਗੋਲੇ ਜਿਹੜੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ।
ਸਾਡੇ ਪੰਜਾਬ ਦੀ ਹੱਦ ਤੇ ਗਾਹਾਂ ਟੱਪ ਕੇ ਗੋਲੇ ਚਲਾ ਰਹੇ।
ਕਿਸਾਨ ਆਗੂਆਂ ਦਾ ਜਥਾ ਅੱਗੇ ਵਧਣਾ ਸ਼ੁਰੂ ਹੋ ਗਿਆ ਹੈ ਤੇ ਇੱਧਰ।
पांचवें दौर की बैठक वार्ता के लिए हम तैयार हैं।
ਸ਼ੁਭਕਰਨ ਸਿੰਘ, ਛੋਟਾ ਨਾਮ ਦਾ ਗੁੱਗੂ ਹੈ। ਇਹਦੇ ਸਿਰ ਦੇ ਵਿੱਚ ਐਸ ਜਗ੍ਹਾ ਤੇ ਗੋਲੀ ਲੱਗੀ ਆ ਇੱਥੇ।
ਅਸੀਂ ਆਰਜ਼ੀ ਤੌਰ ਤੇ ਫੈਸਲਾ ਕੀਤਾ, ਕੱਲ੍ਹ ਤੇ ਪਰਸੋਂ ਇਹ ਲਗਭਗ ਹੁਣ ਸ਼ਾਂਤੀ ਰਹੂਗੀ, ਉਦੋਂ ਬਾਅਦ ਜਿਹੜਾ ਵਾ ਅੱਗੇ ਦਾ ਫੈਸਲਾ ਹੋਊਗਾ।
ਜੀ ਹਾਂ, ਕਿਸਾਨ ਅੰਦੋਲਨ ਕਿੱਧਰ ਦੇ ਵੱਲ, ਇਹ ਸਵਾਲ ਲਗਾਤਾਰ ਬਰਕਰਾਰ ਹੈ। ਦਰਅਸਲ ਬੁੱਧਵਾਰ ਦਾ ਦਿਨ ਕਿਸਾਨ ਅੰਦੋਲਨ ਦੇ ਲਈ ਬੇਹੱਦ ਤਣਾਅਪੂਰਨ ਰਿਹਾ। ਦਿਨ ਭਰ ਕਈ ਡਿਵੈਲਪਮੈਂਟਸ ਨਿਕਲ ਕੇ ਸਾਹਮਣੇ ਆਉਂਦੀਆਂ ਰਹੀਆਂ। ਜੇਕਰ ਤੁਸੀਂ ਆਪਣੇ ਕੰਮਾਂ ਕਾਰਾਂ ਕਾਰਨ ਜਾਂ ਫਿਰ ਕਈ ਰੁਝੇਵਿਆਂ ਕਾਰਨ ਇਹਨਾਂ ਅਪਡੇਟਸ ਦੇ ਨਾਲ ਜਾਣੂ ਨਹੀਂ ਰਹਿ ਸਕੇ, ਤਾਂ ਸਾਡਾ ਇਹ ਖਾਸ ਪ੍ਰੋਗਰਾਮ ਦੇਖ ਲਿਓ, ਤੁਹਾਨੂੰ ਦਿਨ ਭਰ ਦੀ ਹਰ ਜਾਣਕਾਰੀ, ਹਰ ਤਸਵੀਰ ਵੇਖਣ ਨੂੰ ਮਿਲ ਜਾਵੇਗੀ। ਜੀ ਹਾਂ, ਦਿਨ ਦੀ ਸ਼ੁਰੂਆਤ ਪਰਮਾਤਮਾ ਦਾ ਨਾਂ ਲੈਣ ਦੇ ਨਾਲ ਹੋਈ। ਵੱਡੀ ਗਿਣਤੀ 'ਚ ਕਿਸਾਨ ਨੌਜਵਾਨ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਨਜ਼ਰ ਆਏ। ਜੋਸ਼ ਪੁਰਜ਼ੋਰ ਸੀ, ਇੰਤਜ਼ਾਰ ਸਿਰਫ ਆਗੂਆਂ ਦੇ ਇਸ਼ਾਰੇ ਦਾ ਸੀ। ਇਸ ਸਭ ਦੇ ਦੌਰਾਨ ਇਹ ਖਬਰ ਨਿਕਲ ਕੇ ਸਾਹਮਣੇ ਆ ਗਈ ਕਿ ਕੇਂਦਰ ਨੇ ਇੱਕ ਵਾਰ ਮੁੜ ਤੋਂ ਗੱਲਬਾਤ ਦੀ ਪੇਸ਼ਕਸ਼ ਕੀਤੀ ਹੈ। ਪੰਜਵੇਂ ਗੇੜ ਦੀ ਮੀਟਿੰਗ ਦੀ ਪੇਸ਼ਕਸ਼ ਕੀਤੀ ਗਈ ਹੈ। ਇਸ ਨੂੰ ਲੈ ਕੇ ਕੇਂਦਰੀ ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਦੇ ਵੱਲੋਂ ਬਾਕਾਇਦਾ ਟਵੀਟ ਵੀ ਕੀਤਾ ਗਿਆ।
चौथे दौर तक की बातचीत होने के बाद किसान संगठनों के माध्यम से जो प्रतिक्रिया आई, हम उसे संज्ञान में लेते हुए पुनः पांचवें दौर की बैठक और उस बैठक में ऐसे सभी मुद्दे जिन मुद्दे पर हम मिलकर समाधान निकाल सकते हैं, वार्ता के लिए हम तैयार हैं। चाहे वो एम एस पी का हो, चाहे वो पराली का मुद्दा हो, चाहे एफ I R का हो, चाहे क्रॉप डाइवर्सिफिकेशन का हो, ऐसे सभी मुद्दे पर बातचीत के लिए हम तैयार हैं और मैं यही निवेदन करूंगा कि सबको शांति के साथ ऐसे विषयों पर बातचीत करते हुए समाधान ढूंढने की ज़रूरत है।
ਤਾਂ ਜੀ ਹਾਂ, ਇੱਕ ਪਾਸੇ ਗੱਲਬਾਤ ਦੀ ਪੇਸ਼ਕਸ਼ ਕੀਤੀ ਗਈ, ਮੀਟਿੰਗ ਦਾ ਸੱਦਾ ਦਿੱਤਾ ਗਿਆ, ਤਾਂ ਦੂਜੇ ਪਾਸੇ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਸਨ। ਜੀ ਹਾਂ, ਬਾਰਡਰਾਂ ਤੇ ਹਾਲਾਤ ਤਣਾਅਪੂਰਨ ਬਣਦੇ ਜਾ ਰਹੇ ਸਨ। ਲਗਾਤਾਰ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਸਨ। ਇਹ ਸਿਲਸਿਲਾ ਲਗਾਤਾਰ ਜਾਰੀ ਸੀ। ਇਸ ਸਭ ਦੇ ਵਿਚਾਲੇ PTC News ਦੀ ਕਵਰੇਜ ਵੀ ਲਗਾਤਾਰ ਜਾਰੀ ਸੀ। ਲਗਾਤਾਰ ਸਾਡੇ ਪੱਤਰਕਾਰ ਹਰ ਤਸਵੀਰ ਸਾਡੇ ਦਰਸ਼ਕਾਂ ਤੱਕ ਪਹੁੰਚਾ ਰਹੇ ਸਨ।
ਸ਼ੰਭੂ ਬੈਰੀਅਰ ਦੀਆਂ ਤਸਵੀਰਾਂ ਤੁਹਾਨੂੰ ਤਾਜ਼ਾ ਦਿਖਾ ਰਹੇ ਹਾਂ। ਦੂਜੇ ਪਾਸੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਕੰਡਿਆਲੀ ਤਾਰ ਜਿਹੜੀ ਇੱਥੇ ਲਗਾਈ ਹੈ। ਲਗਾਤਾਰ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿਵੇਂ ਜਿਹੜੇ ਪੈਰਾਮਿਲਟਰੀ ਫੋਰਸ ਜਿਹੜੀ ਤਾਇਨਾਤ ਕੀਤੀ ਗਈ ਹੈਗੀ। ਅਨਾਉਂਸਮੈਂਟ ਕੀਤੀ ਜਾ ਰਹੀ ਹੈ, ਇਹ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਵੀ ਤਿੱਤਰ ਬਿੱਤਰ ਹੋ ਜਾਣ। ਅਨਾਉਂਸਮੈਂਟ ਕੀਤੀ ਜਾ ਰਹੀ ਹੈ, ਹਰਿਆਣਾ ਵੱਲੋਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਇੱਥੋਂ ਜਿਹੜਾ ਗਾ ਤੁਸੀਂ ਇਧਰੋਂ ਅੱਧਰ ਪੱਧਰ ਹੋ ਜਾਓ, ਨਹੀਂ ਜਿਹੜਾ ਗਾ ਕਾਰਵਾਈ ਕੀਤੀ ਜਾਏਗੀ। ਇਹ ਜਿਹੜਾ ਗਾ ਹਰਿਆਣਾ ਦੇ ਵੱਲੋਂ ਜਿਹੜੀ ਇਸ ਤਰ੍ਹਾਂ ਦੀ ਜਿਹੜੀ ਕਿ ਅਨਾਉਂਸਮੈਂਟ ਜਿਹੜੀ ਕਿ ਕੀਤੀ ਜਾ ਰਹੀ ਹੈਗੀ ਲਗਾਤਾਰ, ਕਿ ਇਹਨਾਂ ਵੱਲੋਂ, ਹਰਿਆਣਾ ਵੱਲੋਂ ਕਿਹਾ ਜਾ ਰਿਹਾ ਕਿ ਅਗਰ ਜੇ ਤੁਸੀਂ ਇੱਥੋਂ ਉੱਧਰ ਹੋ ਜਾਓ, ਇੱਥੇ ਧਾਰਾ ਇੱਕ ਸੌ ਚੁਤਾਲੀ ਲੱਗੀ ਹੋਈ ਹੈਗੀ। ਅਨਾਉਂਸਮੈਂਟ ਜਿਹੜੀ ਹੈਗੀ ਕੀਤੀ ਜਾ ਰਹੀ ਹੈਗੀ। ਦੂਜੇ ਪਾਸੇ ਇਹ ਦੇਖੋ ਕਿਸਾਨ ਦੇ ਜਿਹੜੇ ਫਾਇਰਿੰਗ, ਅਥਰੂ ਗੈਸ, ਅਥਰੂ ਗੈਸ, ਅਥਰੂ ਗੈਸ ਦੇ ਅਥਰੂ ਗੈਸ ਦਾ ਉਪਯੋਗ ਕੀਤਾ ਗਿਆ, ਅਥਰੂ ਗੈਸ ਦਾ ਉਪਯੋਗ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਅਥਰੂ ਗੈਸ, ਅਥਰੂ ਗੈਸ ਦਾ ਉਪਯੋਗ ਕੀਤਾ ਗਿਆ ਗਾ। ਇਹ ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ, ਉਹ ਤਸਵੀਰਾਂ ਬਾਰਡਰ ਦੀਆਂ ਤੁਸੀਂ ਦੇਖ ਸਕਦੇ ਹੋ। ਅਥਰੂ ਗੈਸ ਦਾ ਇਸਤੇਮਾਲ ਜਿਹੜਾ ਗਾ ਹਰਿਆਣਾ ਸਰਕਾਰ ਵੱਲੋਂ ਉੱਧਰ ਕੀਤਾ ਗਿਆ ਗਾ। ਫਿਰ ਜਿਹੜਾ ਗਾ ਅਥਰੂ ਗੈਸ ਦੇ ਗੋਲੇ ਜਿਹੜੇ ਹੈਗੇ ਉਹਨਾਂ ਦੇ ਨਾਲ ਦਾਗੇ ਜਾ ਰਹੇ ਨੇ ਲਗਾਤਾਰ। ਇਹ ਤਸਵੀਰਾਂ ਬਾਰਡਰ ਦੀਆਂ ਜਿੱਥੇ ਹੁਣ ਅਥਰੂ ਗੈਸ ਲਗਾਤਾਰ ਜਿਹੜੀ ਹੈਗੀ ਫੈਂਕੀ ਜਾ ਰਹੀ ਕਿਸਾਨਾਂ ਦੇ ਉੱਪਰ। ਪਹਿਲਾਂ ਅਨਾਉਂਸਮੈਂਟ ਕੀਤੀ ਗਈ, ਹੁਣ ਅਥਰੂ ਗੈਸ ਕਰਕੇ ਜਿਹੜਾ ਹੈਗਾ ਕਿਸਾਨਾਂ ਨੂੰ ਜਿਹੜਾ ਇੱਧਰ ਉੱਧਰ ਭਜਾਇਆ ਗਿਆ। ਇਹ ਬਾਰਡਰ ਹਰਿਆਣਾ ਵੱਲੋਂ ਲਗਾਤਾਰ ਜਿਹੜਾ ਹੈਗਾ ਫਿਰ ਅੱਜ ਜਿਹੜੇ ਕਿ ਅਥਰੂ ਗੈਸ ਦੇ ਗੋਲਿਆਂ ਦਾ ਇਸਤੇਮਾਲ ਜਿਹੜਾ ਹੈਗਾ ਕੀਤਾ ਗਿਆ ਗਾ। ਤਸਵੀਰਾਂ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ, ਇਸ ਦੇ ਪਾਸੇ ਹਰਿਆਣਾ ਵੱਲੋਂ ਲਗਾਤਾਰ ਜਿਹੜੇ ਕਿ ਗੋਲੇ ਜਿਹੜੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ।
ਚੱਲਦਾ ਚੱਲਦਾ ਪੂਰੇ ਜ਼ੋਰ ਨਾਲ ਕੰਮ, ਵੇਖ ਲਓ ਤੁਹਾਡੇ ਸਾਹਮਣੇ ਚੱਲਣ ਦੇ। ਪੂਰੀ ਸਰਕਾਰ ਡਈ ਹੈ ਸਾਨੂੰ ਨਵਾਉਣ ਵਾਸਤੇ, ਪਰ ਅਸੀਂ ਨਹੀਂ ਨਿਵਾਉਣਾ। ਅਸੀਂ ਜਾਵਾਂਗੇ, ਜਾਵਾਂਗੇ, ਜੋ ਮਰਜ਼ੀ ਹੋ ਜੇ। ਅਸੀਂ ਦਿੱਲੀ ਕੂਚ ਕਰਾਂਗੇ, ਕਰਾਂਗੇ, ਠੀਕ ਹੈ। ਸਾਡੇ ਆਗੂ ਹੁਣ ਅੱਗੇ ਲੱਗ ਰਹੇ ਆ, ਉਹ ਆਂਦੇ ਜੇਰਾ ਕਰੋ ਤੁਸੀਂ, ਬਸ ਅਸੀਂ ਉਹਨਾਂ ਨੂੰ ਅੱਗੇ ਲਾਉਣਾ, ਅਸੀਂ ਨਾਲ ਉਹਨਾਂ ਦੇ ਸਾਰੇ ਜਾਵਾਂਗੇ।
ਜਿੰਨੀਆਂ ਮਰਜ਼ੀ ਗੋਲੀਆਂ ਚਲਾ ਲੈਣ, ਜੋ ਮਰਜ਼ੀ ਕਰ ਲੈਣ, ਕੋਈ ਪਰਵਾਹ ਨਹੀਂ।
ਜੀ ਲਗਾਤਾਰ ਜਿਹੜੀ ਹੈਗੀ ਬਾਰਡਰ ਦੇ ਉੱਪਰ ਸਥਿਤੀ ਜਿਹੜੀ ਹੈਗੀ ਤਣਾਅਪੂਰਨ ਬਣੀ ਹੋਈ ਹੈਗੀ ਆ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਧਰ ਕਿਸਾਨ ਆਗੂ ਖੜੇ ਨੇ, ਦੂਜੇ ਪਾਸੇ ਹਰਿਆਣਾ ਦੇ ਵੱਲੋਂ ਲਗਾ ਲਗਾਤਾਰ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਇੱਥੇ ਧਾਰਾ ਇੱਕ ਸੌ ਚੁਤਾਲੀ ਲੱਗੀ ਹੋਈ ਹੈ ਕਿ ਇੱਥੋਂ ਚਲੇ ਆਓ। ਇਹ ਤੋਂ ਪਹਿਲਾਂ ਤੁਸੀਂ ਦੇਖਿਆ ਕਿ ਅਥਰੂ ਗੈਸ ਜਿਹੜੇ ਅਥਰੂ ਗੈਸ ਦਾ ਵੀ ਇਸਤੇਮਾਲ ਜਿਹੜਾ ਹੈਗਾ ਪੁਲਿਸ ਵੱਲੋਂ ਕੀਤਾ ਗਿਆ ਹੈਗਾ। ਸਥਿਤੀ ਹਜੇ ਇੱਥੇ ਜਿਹੜੀ ਕਿ ਤਣਾਅਪੂਰਨ ਬਣੀ ਹੋਈ ਹੈਗੀ। ਹੁਣ ਆ ਰਿਹਾ ਇਧਰੋਂ ਜਿਹੜਾ ਹੈਗਾ ਪੱਖਾ ਚਲਾ ਦਿੱਤਾ ਗਿਆ, ਡਰੋਨ ਤੁਸੀਂ ਦੇਖ ਸਕਦੇ ਹੋ, ਡਰੋਨ ਜਿਹੜਾ ਹੈਗਾ ਡਰੋਨ ਦੇ ਰਾਹੀਂ ਅਥਰੂ ਗੈਸ ਦਾ ਇਸਤੇਮਾਲ ਕੀਤਾ ਜਾ ਰਿਹਾ ਹੈਗਾ। ਫਿਰ ਲਗਾਤਾਰ ਡਰੋਨ ਦੇ ਰਾਹੀਂ ਜਿਹੜੇ ਕਿ ਅਥਰੂ ਗੈਸ ਜਿਹੜੀ ਕਿ ਸਿੱਟੀ ਜਾ ਰਹੀ ਹੈ। ਇੱਧਰ ਨਾਲ ਦੀ ਨਾਲ ਜਿਹੜਾ ਹੈਗਾ ਟਰੈਕਟਰ ਦੇ ਨਾਲ ਜਿਹੜਾ ਪੱਖਾ ਲੱਗਿਆ, ਤੁਸੀਂ ਦੇਖਦੇ ਹੋ ਪੱਖਾ ਉਹ ਵੀ ਸਟਾਰਟ ਹੈਗਾ। ਤਸਵੀਰਾਂ ਤੁਸੀਂ ਦੇਖੋ, ਸਥਿਤੀ ਇੱਥੇ ਜਿਹੜੀ ਬਣੀ ਹੋਈ ਆ, ਉੱਪਰੋਂ ਡਰੋਨ ਦੇ ਰਾਹੀਂ ਜਿਹੜਾ ਹੈਗਾ ਅਥਰੂ ਗੈਸ ਜਿਹੜੀ ਕਿ ਸਿੱਟੀ ਜਾ ਰਹੀ ਹੈ। ਇਹ ਤਸਵੀਰਾਂ ਤੁਸੀਂ ਦੇਖੋ, ਲਗਾਤਾਰ ਡਰੋਨ ਡਰੋਨ ਦੇ ਰਾਹੀਂ ਜਿਹੜੇ ਅਥਰੂ ਗੈਸ ਦਾ ਇਸਤੇਮਾਲ ਕੀਤਾ ਜਾ ਰਿਹਾ ਹੈਗਾ। ਇੱਧਰ ਪੱਖਾ ਜਿਹੜਾ ਹੈਗਾ ਨਾਲ ਦੀ ਨਾਲ ਇਹਨਾਂ ਨੇ ਚਲਾਤਾ ਤਾਂ ਕਿ ਜਿਹੜਾ ਧੂੰਆਂ ਜਿਹੜਾ ਹੈਗਾ ਉਸ ਤਰਫ ਜਿਹੜਾ ਹੈਗਾ ਜਾਏ। ਤਸਵੀਰਾਂ ਲਗਾਤਾਰ ਤੁਸੀਂ ਦੇਖ ਰਹੇ ਹੋ, ਇੱਥੇ ਵੀ ਜਿਹੜੀ ਤਿਆਰੀ ਪੂਰੀ ਆ, ਦੇਖੋ ਤੁਸੀਂ ਇੱਧਰ।
ਡਰੋਨ ਦਾ ਯੂਜ਼ ਕੀਆ ਇਹਨਾਂ ਨੇ ਜੀ, ਸਾਡੇ ਤੇ ਫੇਰ ਮਾਰਿਆ। ਹੁਣ ਸਾਡਾ ਅਸੀਂ ਖੜੇ ਸੀਗੇ ਜੀ ਉੱਥੇ, ਨਾ ਕੋਈ ਗੱਲਬਾਤ ਕੀਤੀ, ਨਾ ਕੋਈ ਧੱਕਾ ਕੀਤਾ ਸਾਡੇ ਨਾਲ। ਧੱਕਾ ਹਰ ਵਾਰ ਧੱਕਾ ਕਰਦੇ ਆ ਇਹ, ਜਦੋਂ ਵੀ ਕਰਦੇ ਆ ਧੱਕਾ ਕਰਦੇ ਆ।
ਹੁਣ ਖੜਿਆਂ ਦੇ ਉੱਤੇ ਇਹਨਾਂ ਨੇ ਬੰਬ ਸਿੱਟਿਆ, ਕੋਈ ਕੋਈ ਅੱਗੇ ਨਹੀਂ ਗਿਆ ਨੌਜਵਾਨ। ਇਹਨਾਂ ਨੇ ਖੜਿਆਂ ਦੇ ਉੱਪਰ ਬੰਬ ਸਿੱਟੇ ਆ, ਗੋਲੀਆਂ ਚਲਾਈਆਂ। ਕੋਈ ਹਥਿਆਰ ਨਹੀਂਗਾ ਸਾਡੇ ਕੋਲ, ਸਿਰਫ ਡਾਂਗਾ ਏ।
ਸ਼ਾਂਤਮਈ ਬੈਠਿਆਂ ਦੇ ਉੱਤੇ ਹਮਲਾ ਕਰਦੇ ਆ। ਇਹਨਾਂ ਨੂੰ ਇੱਕ ਗੱਲ ਦੱਸਦੀ, ਅਸੀਂ ਆਗੂਆਂ ਦੀ ਕਾਲ ਕਰਕੇ ਚੁੱਪ ਬੈਠੇ ਆ। ਨਹੀਂ, ਸਾਡੇ ਕੋਲ ਵੀ ਸਾਡੇ ਟਰੈਕਟਰ ਖੜੇ ਆ, ਉਹ ਦੇਖ ਲਓ ਪਿੱਛੇ ਖੜਾਏ ਆ। ਅਸੀਂ ਅਸੀਂ ਆਗੂਆਂ ਕਰਕੇ ਚੁੱਪ ਆ। ਇੱਕ ਵਾਰ ਉਹਨਾਂ ਨੇ ਕਹਿਤਾ ਅਸੀਂ ਬੈਰੀਕੇਡ ਜੇ ਦੋ ਮਿੰਟ 'ਚ ਪੱਟ ਦਾਂਗੇ। ਇਹ ਤੁਸੀਂ ਸਾਰੀ ਕਵਰੇਜ ਦਿਖਾਓ। ਇੱਥੇ ਦੱਸੋ ਅਸੀਂ ਕਿਹੜੀ ਇੱਥੇ ਹੁੱਲੜਬਾਜ਼ੀ ਕਰਦੇ ਆ? ਡਰੋਨ ਇੱਥੇ ਤੱਕ ਆਇਆ, ਸਾਡੇ ਇੱਥੇ ਤੱਕ ਆਇਆ, ਚੁੱਪ ਕੀਤਿਆਂ ਦੇ ਉੱਪਰ ਆ ਕੇ ਇਹ ਸਾਡੇ ਤੇ ਹਮਲਾ ਕਰਦੇ ਆ। ਇੰਨੇ ਸਾਡੇ ਨੌਜਵਾਨ ਇਹਨਾਂ ਨੇ ਜ਼ਖਮੀ ਕਰਤੇ ਬੈਠਿਆਂ ਦੇ, ਚੁੱਪ ਬੈਠਿਆਂ ਤੇ।
ਲਗਾਤਾਰ ਜਿਹੜਾ ਹੈਗਾ ਹਰਿਆਣਾ ਦੇ ਵੱਲੋਂ ਜਿਹੜੇ ਕਿ ਡਰੋਨ ਜਿਹੜਾ ਹੈਗਾ ਸਿੱਟਿਆ ਜਾ ਰਿਹਾ ਹੈਗਾ, ਡਰੋਨ ਦਾ ਇਸਤੇਮਾਲ ਜਿਹੜਾ ਹੈਗਾ ਕੀਤਾ ਜਾ ਰਿਹਾ ਹੈਗਾ। ਤਸਵੀਰਾਂ ਇੱਥੇ ਜਿਹੜੀਆਂ ਹੈਗੀਆਂ ਹਜੇ ਵੀ ਤਣਾਅਪੂਰਨ ਜਿਹੜੀਆਂ ਹੈਗੀਆਂ ਬਣੀਆਂ ਹੋਈਆਂ ਗੀਆਂ। ਲਗਾਤਾਰ ਜਿਹੜੀ ਸ਼ੰਭੂ ਬੈਰੀਅਰ ਦੇ ਉੱਪਰ ਹੈਗਾ, ਹਾਲਾਂਕਿ ਜਿਹੜੇ ਕਿਸਾਨ ਹੈਗੇ ਸ਼ਾਂਤਮਈ ਢੰਗ ਦੇ ਨਾਲ ਉਹ ਇੱਥੇ ਬੈਠੇ ਨੇ, ਪਰ ਹਰਿਆਣਾ ਵੱਲੋਂ ਜਿਹੜਾ ਹੈਗਾ ਲਗਾਤਾਰ ਉਹਨਾਂ ਵੱਲੋਂ ਜਿਹੜਾ ਹੈਗਾ ਡਰੋਨ ਦਾ ਇਸਤੇਮਾਲ ਜਿਹੜਾ ਹੈਗਾ ਕੀਤਾ ਜਾ ਰਿਹਾ। ਡਰੋਨ ਦੇ ਰਾਹੀਂ ਇੱਕ ਵਾਰੀ ਫਿਰ ਜਿਹੜੇ ਹੈਗੇ ਅਥਰੂ ਗੈਸ ਜਿਹੜੇ ਕਿ ਉਹਨਾਂ ਦੇ ਉੱਪਰ ਜਿਹੜੇ ਇਸਤੇਮਾਲ ਕੀਤੀ ਗਈ ਹੈ। ਲਗਾਤਾਰ ਤੁਸੀਂ ਤਸਵੀਰਾਂ ਦੇਖ ਰਹੇ ਹੋ, ਨਾਲ ਦੀ ਨਾਲ ਕਿਸਾਨਾਂ ਵੱਲੋਂ ਜਿਹੜਾ ਹੈਗਾ ਬੋਰੀ ਦਾ ਇਸਤੇਮਾਲ ਕਰਕੇ ਉਹਨੂੰ ਬੋਰੀ ਲਾ ਕੇ ਰੋਕਿਆ ਜਾ ਰਿਹਾ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਪਾਣੀ ਦੇ ਨਾਲ ਜਿਹੜਾ ਹੈਗਾ ਨਾਲ ਦੀ ਨਾਲ ਜਿਹੜੇ ਗੋਲੇ ਅਥਰੂ ਗੈਸ ਆ ਰਹੀ ਹੈ ਉਹਨੂੰ ਨਾਲ ਦੀ ਨਾਲ ਪਾਣੀ ਦੇ ਨਾਲ ਬੰਦ ਕੀਤਾ ਜਾ ਰਿਹਾ ਹੈਗਾ। ਇਹ ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ। ਇਹ ਅਥਰੂ ਗੈਸ ਦਾ ਇਸਤੇਮਾਲ ਲਗਾਤਾਰ ਹੋ ਰਿਹਾ, ਲੇਕਿਨ ਨਾਲ ਦੀ ਨਾਲ ਪਾਣੀ ਦਾ ਪਾਣੀ ਦਾ ਇਸਤੇਮਾਲ ਵੀ, ਪਾਣੀ ਦੀਆਂ ਬੋਰਾਂ ਜਿਹੜੀਆਂ ਹੈਗੀਆਂ ਉਹਨਾਂ ਉੱਪਰ ਸਿੱਟੀਆਂ ਜਾ ਰਹੀਆਂ। ਤਸਵੀਰਾਂ, ਸਥਿਤੀ ਜਿਹੜੀ ਹੈਗੀ ਤਣਾਅਪੂਰਨ ਬਣੀ ਹੋਈ ਹੈ। ਲਗਾਤਾਰ ਉੱਪਰੋਂ ਵੀ ਇਸਤੇਮਾਲ ਕੀਤਾ ਜਾ ਰਿਹਾ। ਇੱਧਰ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਜਦੋਂ ਵੀ ਕੋਈ ਅਥਰੂ ਗੈਸ ਆਉਂਦੀ ਹੈ, ਉਹਦਾ ਨਾਲ ਦੀ ਨਾਲ ਪਾਣੀ ਦੇ ਪਾਣੀ ਪਾ ਦਿੱਤਾ ਜਾਂਦਾ ਹੈਗਾ। ਇਹ ਤਸਵੀਰਾਂ ਦੇਖ ਲਓ।
ਕਰ ਲੈ ਜਿੰਨੇ ਕਰਨੀ ਜੇ।
ਆਹ ਦੇਖੋ, ਬੋਰੀ ਗਿੱਲੀ ਕਰਕੇ ਨਾਲ ਦੀ ਨਾਲ ਜਿਹੜਾ ਹੈਗਾ ਮੁਕਾਬਲਾ ਉਹਨਾਂ ਦਾ ਕੀਤਾ ਜਾ ਰਿਹਾ, ਪਰਨੇ ਗਿੱਲੇ ਕੀਤੇ ਜਾ ਰਹੇ ਨੇ। ਉਹ ਉੱਪਰੋਂ ਜਿਹੜਾ ਹੈਗਾ ਅਥਰੂ ਗੈਸ ਦਾ ਇਸਤੇਮਾਲ ਕੀਤਾ ਜਾ ਰਿਹਾ। ਇਹ ਬੋਰੀ ਗਿੱਲੀ ਕਰਕੇ ਨਾਲ ਦੀ ਨਾਲ ਅਥਰੂ ਗੈਸ ਨੂੰ ਰੋਕਿਆ ਜਾ ਰਿਹਾ ਹੈਗਾ। ਤਸਵੀਰਾਂ ਲਗਾਤਾਰ ਤੁਸੀਂ ਦੇਖ ਰਹੇ ਹੋ, ਅਥਰੂ ਗੈਸ ਦਾ ਪਾਣੀ ਦਾ ਇਸਤੇਮਾਲ ਜਿਹੜਾ ਹੈਗਾ ਕੀਤਾ ਜਾ ਰਿਹਾ ਹੈਗਾ। ਪਾਣੀ ਨਾਲ ਜਿਹੜਾ ਹੈਗਾ ਰੋਕਿਆ ਜਾ ਰਿਹਾ ਅਥਰੂ ਗੈਸ ਦਾ ਲਗਾਤਾਰ ਇੱਥੇ ਅ, ਅ, ਕੀਤੇ ਜਾ ਰਿਹਾ। ਤਸਵੀਰਾਂ ਦੇਖੋ ਕਿਵੇਂ ਢਾਹ ਦੇ ਵਿੱਚ ਅ, ਰੁਕ ਰੁਕੇ ਹੋਏ ਨੇ ਕਿਸਾਨ। ਉਧਰੋਂ ਲਗਾਤਾਰ ਅਥਰੂ ਗੈਸ ਛੱਟੀ ਜਾ ਰਹੀ ਹੈਗੀ।
ਆ ਸਰਕਾਰ ਨੂੰ, ਸਾਡੀ ਸਰਕਾਰ ਨੂੰ ਨਹੀਂ ਚਾਹੀਦਾ ਬਈ ਇਹ ਕਿਆ ਕਰ ਰਹੇ, ਮਰਾਉਣੇ ਉਰੇ ਜਨਤਾ ਪੰਜਾਬ ਸਰਕਾਰ ਨੇ। ਆ ਦੇਖੋ, ਸਾਡੇ ਪੰਜਾਬ ਦੀ ਹੱਦ ਤੇ ਗਾਹਾਂ ਟੱਪ ਕੇ ਗੋਲੇ ਚਲਾ ਰਹੇ, ਤਿੰਨ ਸੌ ਪੰਦਰਾਂ ਦੇ ਫਾਇਰ ਮਾਰ ਰਹੇ। ਕਿਆ ਕਰੂਗੀ ਜਨਤਾ? ਆ ਦੇਖ ਲਓ ਹੁਣ ਤੁਸੀਂ ਉਰੀ ਆ,
ਤੁਸੀਂ ਆਪ ਨਹੀਂ ਦੇਖ ਰਹੇ, ਗੋਲੇ ਚੱਲ ਰਹੇ, ਤਿੰਨ ਸੌ ਪੰਦਰਾਂ ਕੇ ਫਾਇਰ ਚੱਲ ਰਹੇ ਆ।
ਦੇਖ ਲਓ ਹੁਣ, ਹੁਣ ਮਰਨਾ ਹੈ ਅਸੀਂ ਉਰੇ,
ਇੱਕ ਪਾਸੇ ਕਰੇ ਮੀਟਿੰਗਾਂ, ਦੂਜੇ ਪਾਸੇ ਆਪਣਾ ਕੰਮ ਕਰੀ ਜਾਂਦੇ ਆ।
ਸਾਹਮਣੇ ਹੀ ਦੇਖ ਲਓ।
ਬੁਰਾ ਹਾਲ ਕਰ ਦਿਆ ਔਰ ਅਸੀਂ ਇਹਨਾਂ ਨੇ ਮਾਰ ਮਾਰ ਕੇ ਗੋਲੇ।
ਪੰਜਾਬ ਸਰਕਾਰ ਦਾ ਸਿੱਧੇ ਮੱਥੇ ਹੱਥ ਆ ਪੰਜਾਬ ਸਰਕਾਰ ਦਾ। ਕਹਿੰਦਾ ਉਹ ਕਿਸਾਨਾਂ ਨਾਲ ਆ ਕਹੀ ਜਾਂਦਾ ਸਿੱਧਾ।
ਤਸਵੀਰਾਂ ਦੇਖੋ, ਸਥਿਤੀ ਇੱਥੇ ਕਈ ਤਰ੍ਹਾਂ ਅੱਗੇ ਜਾ ਰਿਹਾ। ਦੇਖੋ ਤੁਸੀਂ, ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਉਧਰੋਂ ਲਗਾਤਾਰ ਅ, ਲਗਾਤਾਰ ਅਥਰੂ ਗੈਸ ਦਾ ਇਸਤੇਮਾਲ ਕੀਤਾ ਜਾ ਰਿਹਾ। ਢੋਹ ਦੇ ਵਿੱਚ ਲੁਕੇ ਹੋਏ ਨੇ ਲਗਾਤਾਰ। ਇੱਧਰ ਹਾਂਜੀ, ਉੱਪਰੋਂ ਅਥਰੂ ਗੈਸ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਫੱਟੇ ਚੱਕ ਦਾਂਗੇ, ਫੱਟੇ ਫੱਟੇ।
ਗੋਲੇ ਸੱਟ ਰਹੇ ਆ, ਗੋਲੇ ਗੋਲੇ
ਪੁੱਤਰ ਆ ਗੁਰੂ ਗੋਬਿੰਦ ਸਿੰਘ ਜੀ ਦੇ।
ਬਾਈ, ਗੋਲੇ ਸੁੱਟਣ ਰਹੇ ਆ,
ਗੁਰੂ ਗ੍ਰੰਥ ਸਾਹਿਬ ਜੀ ਕੀ ਪੂਰੀ ਮਿਹਰ ਮਿਹਰ ਹੈ।
ਕੋਈ ਪਰਵਾਹ ਨਹੀਂ, ਮੋਰਚੇ ਤੋਂ ਡੜੇ ਆ, ਗੋਲੇ ਸੁੱਟ ਰਹੇ ਆ, ਕੋਈ ਗੱਲ ਹੀ ਕੋਈ ਨਹੀਂ, ਮੋਰਚਾ ਡਟਾਂਗੇ।
ਲਗਾਤਾਰ ਮੋਰਚਾ ਲੱਗਿਆ ਹੋਇਆਗਾ, ਉਧਰੋਂ ਅਥਰੂ ਗੈਸ ਦਾ ਇਸਤੇਮਾਲ ਕੀਤਾ ਜਾ ਰਿਹਾ ਹੈਗਾ। ਤਸਵੀਰਾਂ ਆ ਲਗਾਤਾਰ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ। ਉਧਰੋਂ ਜਿਹੜੀਆਂ ਤਸਵੀਰਾਂ ਦੇਖੋ ਤੁਸੀਂ, ਉਹ ਹਰਿਆਣਾ ਸਰਕਾਰ ਵੱਲੋਂ ਲਗਾਤਾਰ ਜਿਹੜਾ ਹੈਗਾ ਅਥਰੂ ਗੈਸ ਦਾ ਇਸਤੇਮਾਲ ਕੀਤਾ ਜਾ ਰਿਹਾ ਹੈਗਾ। ਕਹਾਂਗਾ ਇਹ ਤਸਵੀਰਾਂ ਦਿਖਾਓ ਕਿਸ ਤਰੀਕੇ ਦੇ ਨਾਲ ਹਾ- ਜਿਹੜੀ ਸਥਿਤੀ ਇੱਥੇ ਬਣੀ ਹੋਈ ਹੈ। ਉਧਰੋਂ ਅਥਰੂ ਗੈਸ ਜਿਹੜਾ ਹੈਗਾ ਉਹਦਾ ਇਸਤੇਮਾਲ ਕੀਤਾ ਜਾ ਰਿਹਾ। ਕਿਸਾਨ ਜਿਹੜੇ ਹੈਗੇ ਉਹ ਲੁਕੇ ਹੋਏ ਨੇ। ਇਹ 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 ਦੇਖੋ ਡਰੋਨ, ਡਰੋਨ ਦੇ ਰਾਹੀਂ ਡਰੋਨ ਫੇਰ ਡਰੋਨ ਦਾ ਇਸਤੇਮਾਲ ਫੇਰ ਕੀਤਾ ਜਾ ਰਿਹਾ। ਆਹ ਦੇਖੋ ਤੁਸੀਂ, ਕੁਝ ਕਿਸਾਨ ਵੀ ਇੱਥੇ ਬੈਠੇ ਨੇ, ਕੁਝ ਜਿਹੜੇ ਟੋਲਾ ਗਿਆ ਉਹ ਕਿਸ ਤਰੀਕੇ ਦੇ ਨਾਲ ਜਿਹੜਾ ਫਾਇਰਿੰਗ ਜਿਹੜੀ ਕਿ ਕੀਤੀ ਜਾ ਰਹੀ ਹੈਗੀ। ਲਗਾਤਾਰ ਇੱਥੇ ਸਥਿਤੀ ਜਿਹੜੀ ਕਿ ਤਣਾਅਪੂਰਨ ਬਣੀ ਹੋਈ ਹੈ। ਮਾਹੌਲ ਇੱਕ ਵਾਰੀ ਫੇਰ ਤੁਸੀਂ ਦੇਖ ਸਕਦੇ ਹੋ ਸ਼ੰਭੂ ਬਾਰਡਰ ਦਾ ਕਿਸ ਤਰੀਕੇ ਦਾ ਹਾਲ ਇੱਥੇ ਅ, ਬਣਿਆ ਹੋਇਆ ਹੈਗਾ ਲਗਾਤਾਰ। ਇਹ ਦੇਖੋ ਫੇਰ ਦੇਖੋ ਗੋਲੇ ਜਿਹੜੇ, ਇਹ ਦੇਖੋ ਡਰੋਨ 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 ਫੇਰ ਆ ਗਿਆ, ਡਰੋਨ ਆ ਗਿਆ ਫੇਰ। ਆਹ ਡਰੋਨ ਦੀਆਂ ਤਸਵੀਰਾਂ, ਇਹ ਫੇਰ ਜਿਹੜੇ ਅਥਰੂ ਗੈਸ ਇੱਧਰ ਆ ਗਈ ਹੈ।
ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ, ਲਗਾਤਾਰ ਉਧਰੋਂ ਜਿਹੜਾ ਹੈਗਾ ਅਥਰੂ ਗੈਸ ਦਾ ਇਸਤੇਮਾਲ ਜਿਹੜਾ ਹੈਗਾ ਕੀਤਾ ਜਾ ਰਿਹਾ ਹੈਗਾ, ਲੇਕਿਨ ਇੱਧਰ ਵੀ ਜਿਹੜਾ ਹੈਗਾ ਦੂਜੇ ਪਾਸੇ ਨਾਲ ਦੀ ਨਾਲ ਜਿਹੜੇ ਨੌਜਵਾਨ ਨੇ ਉਹ ਕਿਸ ਤਰੀਕੇ ਨਾਲ ਤਿਆਰ ਖੜੇ ਨੇ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪਾਣੀ ਦੀਆਂ ਬੋਰੀਆਂ ਲਗਾ ਕੇ ਉਹਨਾਂ ਦਾ ਇਸਤੇਮਾਲ ਜਿਹੜਾ ਹੈਗਾ ਕੀਤਾ ਜਾ ਰਿਹਾ ਹੈਗਾ। ਇਹ ਤਸਵੀਰਾਂ ਇੱਥੇ ਜਿਹੜੇ ਕਿ ਅਥਰੂ ਗੈਸ ਸਿੱਟੀ ਜਾ ਰਹੀ ਹੈ, ਰਬੜ ਦੀਆਂ ਗੋਲੀਆਂ ਦਾ ਇਸਤੇਮਾਲ ਕੀਤਾ ਜਾ ਰਿਹਾ।
ਡਰਦੇ ਨਹੀਂ ਹੈਗੇ, ਇਹਨੂੰ ਕਹੇ ਕਾਰੋਬਾਰ ਜਿੰਨੇ ਕਰਦਾਗਾ। ਅਥਰੂ ਗੈਸ ਹੀ ਆ, ਬੰਬ ਨਹੀਂ ਹੈਗੇ ਕੋਈ। ਭੇਜ ਇਹਨੂੰ ਕਹੇ ਜਿਹੜੇ ਹੋਰ ਭੇਜਦਾ।
ਲਗਾਤਾਰ ਆ ਫੇਰ ਅਥਰੂ ਗੈਸ ਦਾ ਇਸਤੇਮਾਲ, ਲਗਾਤਾਰ ਅਥਰੂ ਗੈਸ ਦਾ ਇਸਤੇਮਾਲ ਜਿਹੜਾ ਕੀਤਾ ਜਾ ਰਿਹਾ ਹੈਗਾ। ਇਹ ਤਸਵੀਰਾਂ, ਇਹ ਦੇਖ ਲਓ ਤਸਵੀਰਾਂ, ਲਗਾਤਾਰ ਇੱਥੇ ਜਿਹੜਾ ਹੈਗਾ ਇਸਤੇਮਾਲ ਕੀਤਾ ਜਾ ਰਿਹਾ ਹੈਗਾ। ਸਥਿਤੀ ਜਿਹੜੀ ਕਿ ਤਣਾਅਪੂਰਨ ਬਣੀ ਹੋਈ ਹੈਗੀ। ਉਹ ਉਧਰੋਂ ਕਿਸ ਤਰੀਕੇ ਦੇ ਹਾਲਾਤ ਨੇ, ਇਹ ਤਸਵੀਰਾਂ ਤੁਹਾਨੂੰ ਐਕਸਕਲੂਸਿਵ PTC News ਤੇ ਅਸੀਂ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਉੱਥੇ।
ਗੋਲੀਆਂ ਆ ਦੇਖੋ ਜੀ, ਜਿਹੜੇ ਗੋਲੀਆਂ ਬਾਈ ਆ ਕੇ ਢੂਹੀ 'ਚ ਵੱਜੀ ਐਡੀ ਵੱਡੀ, ਦੇਖੋ ਆ ਦੇਖ ਲਓ ਕਿੱਡੀ ਕਿੱਡੀ ਗੋਲੀ ਆ, ਆ ਮਾਰ ਰਹੇ ਨੇ।
ਬਿਲਕੁਲ ਆਹ ਤਸ- ਦੇਖ ਸਕਦੇ ਹੋ ਡਰੋਨ ਫੇਰ ਜਿਹੜਾ ਹੈਗਾ ਡਰੋਨ ਦਾ ਇਸਤੇਮਾਲ, ਡਰੋਨ ਜਿਹੜਾ ਹੈਗਾ ਇੱਕ ਵਾਰ ਫੇਰ ਬੜਾ ਡਰੋਨ ਡਰੋਨ ਦੇ ਰਾਹੀਂ ਅਥਰੂ ਗੈਸ ਦਾ ਇਸਤੇਮਾਲ ਕੀਤਾ ਜਾ ਰਿਹਾ ਹੈਗਾ। ਇਹ ਦੇਖ ਸਕਦੇ ਹੋ ਉੱਪਰ ਜਿਹੜੇ ਹੈਗੇ ਡਰੋਨ ਨੂੰ ਸੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਡਰੋਨ ਨੂੰ ਡਰੋਨ ਡਰੋਨ ਨੂੰ ਨੀਚੇ ਖਿੱਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨੀਚੇ ਜਿਹੜੇ ਕਿ ਪੱਥਰ ਦੇ ਨਾਲ ਉਹਨੂੰ ਆਹ ਤੁਸੀਂ ਨੀਚੇ ਦੀਆਂ ਤਸਵੀਰਾਂ ਵੀ, ਮੈਂ ਕੈਮਰਾਮੈਨ ਰੰਜਨ ਨੂੰ ਕਹਾਂਗਾ ਨੀਚੇ ਦੀਆਂ ਤਸਵੀਰਾਂ ਦਿਖਾਓ, ਡਰੋਨ ਨੂੰ ਕਿਸ ਤਰੀਕੇ ਨਾਲ ਨੀਚੇ ਸੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਡਰੋਨ ਨੂੰ ਨੀਚੇ ਖਿੱਚਣ ਵਾਸਤੇ ਕਿਸ ਤਰੀਕੇ ਦੇ ਨਾਲ ਜਿਹੜੇਗਾ ਕਿਸਾਨਾਂ ਵੱਲੋਂ ਬੋਰੀਆਂ ਜਾਂ ਪੱਥਰ ਜੋ ਵੀ ਮਿਲਦਾ ਉਹਦਾ ਇਸਤੇਮਾਲ ਕੀਤਾ ਜਾ ਰਿਹਾ। ਦੂਸਰੀ ਤਰਫ ਅਥਰੂ ਗੈਸ ਦਾ ਇਸਤੇਮਾਲ ਜਿਹੜਾ ਹੈਗਾ ਲਗਾਤਾਰ ਕੀਤਾ ਜਾ ਰਿਹਾ ਹੈਗਾ। ਤਸਵੀਰਾਂ ਲਗਾਤਾਰ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਕਿ ਇੱਥੇ ਬਣੇ ਹੋਏ ਨੇ, ਇੰਡੀਆ ਪਾਕਿਸਤਾਨ ਵਾਂਗੂ ਜਿਹੜੇ ਹਾਲਾਤ ਬਣੇ ਹੋਏ। ਦੇਖੋ ਅਥਰੂ ਗੈਸ ਦਾ ਇਸਤੇਮਾਲ ਫੇਰ ਅਥਰੂ ਗੈਸ ਦਾ ਇਸਤੇਮਾਲ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਲਗਾਤਾਰ ਪਿਛਲੇ ਕਾਫੀ ਦੇਰ ਤੋਂ ਜਿਹੜਾ ਹੈਗਾ ਇਸ ਸਥਿਤੀ ਜਿਹੜੀ ਹੈਗੀ ਤਣਾਅਪੂਰਨ ਬਣੀ ਹੋਈ ਹੈ। ਲਗਾਤਾਰ ਜਿਹੜਾ ਹੈਗਾ ਇੱਥੇ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜ਼ੀਰੋ ਰਿਪੋਰਟ ਤੋਂ PTC News ਦੀ ਇਹ ਤੁਸੀਂ ਰਿਪੋਰਟ ਦੇਖ ਲਓ ਕਿਸ ਤਰੀਕੇ ਦੇ ਨਾਲ ਪਾਕ ਜਿਹੜਾ ਬਾਰਡਰ ਹੈਗਾ ਹਰਿਆਣੇ ਦੇ ਬਾਰਡਰ, ਹਰਿਆਣੇ ਦੇ ਬਾਰਡਰ ਤੋਂ ਇਸ ਪਾਸੇ ਜਿਹੜਾ ਹੈਗਾ ਲਗਾਤਾਰ ਅਥਰੂ ਗੈਸ ਦਾ ਇਸਤੇਮਾਲ ਜਿਹੜਾ ਹੈਗਾ ਕੀਤਾ ਜਾ ਰਿਹਾ ਹੈਗਾ।
ਤਾਂ ਜੀ ਹਾਂ, ਬੁੱਧਵਾਰ ਦੁਪਹਿਰ ਤੱਕ ਇੱਕ ਬੇਹੱਦ ਮੰਦਭਾਗੀ ਖਬਰ ਵੀ ਨਿਕਲ ਕੇ ਸਾਹਮਣੇ ਆ ਗਈ। ਇਸ ਪੂਰੇ ਤਣਾਅ ਦੇ ਦੌਰਾਨ ਇੱਕ ਨੌਜਵਾਨ ਦੀ ਮੌਤ ਹੋ ਗਈ। ਇਹ ਗੱਲ ਕਹੀ ਜਾ ਰਹੀ ਸੀ ਕਿ ਇਸ ਨੌਜਵਾਨ ਦੀ ਮੌਤ ਗੋਲੀ ਵੱਜਣ ਦੇ ਕਾਰਨ ਹੋਈ ਹੈ। ਜਿਵੇਂ ਹੀ ਇਹ ਖਬਰ ਨਿਕਲ ਕੇ ਸਾਹਮਣੇ ਆਈ ਤਾਂ ਹਰ ਕੋਈ ਸੁੰਨ ਰਹਿ ਗਿਆ ਅਤੇ ਕਿਸਾਨ ਆਗੂਆਂ ਨੇ ਉਸ ਹਸਪਤਾਲ ਦੇ ਵੱਲ ਚਾਲੇ ਪਾ ਦਿੱਤੇ ਜਿੱਥੇ ਇਸ ਨੌਜਵਾਨ ਦੀ ਮ੍ਰਿਤਕ ਦੇਹ ਪਈ ਸੀ।
ਹਰਿਆਣਾ ਵੱਲੋਂ ਲਗਾਤਾਰ ਜਿਹੜੇ ਕਿ ਗੋਲੇ ਜਿਹੜੇ ਕਿ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ।
ਸ਼ੰਭੂ ਤੇ ਖਨੌਰੀ ਬਾਰਡਰ ਤੇ ਹਾਲਾਤ ਤਣਾਅਪੂਰਨ ਬਣੇ ਹੋਏ ਨੇ। ਹੰਝੂ ਗੈਸ ਦੇ ਗੋਲਿਆਂ ਦਾ ਮੀਂਹ ਵਰਾਇਆ ਜਾ ਰਿਹਾ ਹੈ। ਇਸ ਸਭ ਦੇ ਵਿਚਾਲੇ ਉਹ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਜਿਸ ਦਾ ਹਰ ਕਿਸੇ ਨੂੰ ਡਰ ਸਤਾ ਰਿਹਾ ਸੀ। ਜੀ ਹਾਂ, ਕਿਸਾਨੀ ਸੰਘਰਸ਼ ਦੇ ਦੌਰਾਨ ਖਨੌਰੀ ਬਾਰਡਰ ਤੇ ਇੱਕ ਨੌਜਵਾਨ ਕਿਸਾਨ ਦੀ ਮੌਤ ਹੋ ਗਈ ਹੈ, ਜਿਸ ਦੀ ਪਛਾਣ ਬਠਿੰਡਾ ਦੇ ਪਿੰਡ ਬੱਲੋ ਦੇ ਰਹਿਣ ਵਾਲੇ ਸ਼ੁਭਕਰਨ ਸਿੰਘ ਦੇ ਵਜੋਂ ਹੋਈ ਹੈ, ਜਿਸ ਦੀ ਉਮਰ ਮਹਿਜ਼ ਵੀਹ ਇੱਕੀ ਸਾਲ ਦੀ ਦੱਸੀ ਜਾ ਰਹੀ ਹੈ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਸਿਰ ਦੇ ਵਿੱਚ ਗੋਲੀ ਵੱਜਣ ਕਾਰਨ ਸ਼ੁਭਕਰਨ ਸਿੰਘ ਦੀ ਮੌਤ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਜਦੋਂ ਤੱਕ ਕਿਸਾਨ ਉਸ ਨੂੰ ਹਸਪਤਾਲ ਲੈ ਕੇ ਪਹੁੰਚੇ, ਉਦੋਂ ਤੱਕ ਉਸ ਦੀ ਮੌਤ ਹੋ ਚੁੱਕੀ ਸੀ, ਜਦਕਿ ਕਈ ਹੋਰ ਜ਼ਖਮੀ ਕਿਸਾਨ ਹਾਲੇ ਵੀ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ।
ਤੇ ਉਹਦਾ ਜਿਹੜਾ ਪਿੰਡ ਹੈ ਉਹ ਬੱਲੋ ਪਿੰਡ ਹੈ, ਬਠਿੰਡਾ ਜ਼ਿਲ੍ਹਾ ਹੈ ਤੇ ਇੱਕੀ ਸਾਲ ਦੀ ਇਹਦੀ ਉਮਰ ਹੈ। ਇਹਦੇ ਸਿਰ ਦੇ ਵਿੱਚ ਐਸ ਜਗ੍ਹਾ ਤੇ ਗੋਲੀ ਲੱਗੀ ਆ, ਇੱਥੇ ਇੱਥੇ ਸਿਰ ਦੇ ਵਿੱਚ ਗੋਲੀ ਲੱਗੀ ਆ। ਪਲਾਸਟਿਕ ਦੀਆਂ ਗੋਲੀਆਂ ਨਾਲ ਮੌਤਾਂ ਹੁੰਦੀਆਂ ਹੁੰਦੀਆਂ ਨੇ ਬੇਟਾ। ਇਹਦੇ ਤੁਹਾਨੂੰ ਹੁਣ ਪੁੱਛ ਦੇਖੋ, ਕਦੀ ਪਲਾਸਟਿਕ ਦੀਆਂ ਗੋਲੀਆਂ ਨਾਲ ਮੌਤਾਂ ਨਹੀਂ ਹੋਈਆਂ। ਉਹਦਾ ਜ਼ਖਮ ਤਾਂ ਵੇਖੋ, ਆ ਤੁਹਾਨੂੰ ਜ਼ਖਮ ਦਿਖਾ ਬਈ, ਫੋਟੋ ਦਿਖਾ, ਆ ਤੁਹਾਨੂੰ ਫੋਟੋ ਦਿਖਾਉਣੇ ਉਹਦੀ ਜਿੱਥੇ ਗੋਲੀ ਲੱਗੀ ਆ। ਮੇਰਾ ਕਹਿਣ ਤੋਂ ਭਾਵ ਆ ਵੀ ਸਿਰ ਦੇ ਵਿੱਚ ਐਸ ਜਗ੍ਹਾ ਤੇ ਗੋਲੀ ਲੱਗੀ ਆ।
ਜੀ ਹਾਂ, ਕਿਸਾਨ ਆਗੂਆਂ ਤੋਂ ਇਲਾਵਾ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਮੈਡੀਕਲ ਸੁਪਰਡੈਂਟ ਦੇ ਵੱਲੋਂ ਵੀ ਪੁਸ਼ਟੀ ਕੀਤੀ ਗਈ ਹੈ ਕਿ ਸ਼ੁਭਕਰਨ ਦੀ ਮੌਤ ਸਿਰ ਦੇ ਵਿੱਚ ਗੋਲੀ ਵੱਜਣ ਦੇ ਕਾਰਨ ਹੋਈ ਹੈ।
ਹਾਂ, ਸਾਡੇ ਕੋਲੇ ਨਾ ਜੀ ਅਜੇ ਤੱਕ ਅ, ਦੁਪਹਿਰ ਤੱਕ ਤਿੰਨ ਪੇਸ਼ੈਂਟ ਆ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਬਰੋਡ ਡੈਡ ਸੀ ਤੇ ਤਿੰਨੇ ਖਨੌਰੀ ਤੋਂ ਆਏ ਆ ਜੀ। ਤਿੰਨਾਂ ਦੇ ਬੁਲਟ ਇੰਜਰੀਜ਼ ਨੇ। ਮੋਰਚੀ ਦੇ ਵਿੱਚ ਹਾਂ, ਜਿਹਦੇ ਇੱਕ ਦੀ ਡੈਥ ਹੋਈ ਹੈ ਜੀ, ਉਸ ਦੇ ਵੀ ਸਿਰ ਦੇ ਵਿੱਚ ਬੁਲਟ ਲੱਗੀ ਹੋਈ ਹੈ ਜੀ। ਤਿੰਨ ਪੇਸ਼ੈਂਟ ਟੋਟਲ ਆਏ ਆ ਜੀ। ਇੱਕ ਦੀ ਇੱਕ ਬਰੋਡ ਡੈਡ ਸੀਗਾ, ਦੋ ਇਸ ਵੇਲੇ ਸਾਡੇ ਕੋਲੇ ਹੈਗੇ ਆ ਜੀ। ਦੋਨੋਂ ਸਟੇਬਲ ਹੈ ਜੀ ਅਜੇ ਤੱਕ। ਇੱਕ ਦੇ ਸਿਰ ਦੇ ਵਿੱਚ ਸੱਟ ਹੈ, ਇੱਕ ਦੇ ਪੱਟ ਦੇ ਵਿੱਚ ਸੱਟ ਹੈ।
ਸ਼ੁਭਕਰਨ ਬਠਿੰਡਾ ਦੇ ਪਿੰਡ ਬੱਲੋ ਦਾ ਰਹਿਣ ਵਾਲਾ ਸੀ ਤੇ ਦੋ ਭੈਣਾਂ ਦਾ ਕੱਲਾ-ਕੱਲਾ ਭਰਾ ਸੀ। ਦੱਸਿਆ ਜਾ ਰਿਹਾ ਹੈ ਕਿ ਕੁਝ ਦਿਨ ਪਹਿਲਾਂ ਹੀ ਕਿਸਾਨ ਅੰਦੋਲਨ ਦੇ ਵਿੱਚ ਸ਼ਾਮਲ ਹੋਇਆ ਸੀ। ਸਿਰਫ ਤਿੰਨ ਏਕੜ ਜ਼ਮੀਨ ਦਾ ਮਾਲਕ ਸੀ, ਜਿਸ ਦੀ ਮੌਤ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਿੰਡ 'ਚ ਮਾਤਮ ਪਸਰ ਚੁੱਕਿਆ ਹੈ।
ਹਾਂਜੀ, ਮੇਰੇ ਚਾਚਾ ਜੀ ਦਾ ਲੜਕਾ ਸੀ ਸ਼ੁਭਕਰਨ ਸਿੰਘ ਸੋਨ ਗੱਗੂ ਜੀ, ਪਿਤਾ ਦਾ ਨਾਮ ਚਰਨਜੀਤ ਸਿੰਘ ਹੈ ਜੀ। ਇਹ ਸੋਲਾਂ ਸਤਾਰਾਂ ਤਰੀਕ ਨੂੰ ਗਏ ਸੀਗੇ ਆਪਣੇ ਖਨੌਰੀ ਬਾਰਡਰ ਤੇ।
ਤੇ ਪਰਿਵਾਰ 'ਚ ਕੌਣ ਕੌਣ ਬੰਦੇ ਆ?
ਪਰਿਵਾਰ 'ਚ ਇਹਨਾਂ ਦੇ ਦਾਦੀ ਜੀ ਨੇ ਜੀ ਤੇ ਦੋ ਭੈਣਾਂ ਨੇ, ਇੱਕ ਭੈਣ ਵਿਆਹੀ ਹੋਈ ਹੈ ਰੱਲੀ ਜੀ, ਇੱਕ ਕੁੜੀ ਕੁਮਾਰੀ ਹੈ ਛੋਟੀ ਜਿਹੀ ਭੈਣ ਜੀ।
ਹਾਂਜੀ। ਹਾਂਜੀ।
ਇਹ ਮੁੰਡੇ ਦੀ ਉਮਰ ਵੀ ਲਗਭਗ ਬਾਈ ਸਾਲ ਸੀਗੀ ਜੀ।
ਤੇ ਇਹ ਪਹਿਲਾਂ ਜਥੇਬੰਦੀ 'ਚ ਵੀ ਕੰਮ ਕਰਦਾ ਸੀ ਕਿਸੇ 'ਚ?
ਹਾਂਜੀ, ਸਿੱਧੂਪੁਰ ਜਥੇਬੰਦੀ 'ਚ ਕੰਮ ਕਰਦੇ ਸੀਗੇ ਜੀ। ਅਸੀਂ ਤਾਂ ਮੰਗ ਕਰਦੇ ਹਾਂ ਵੀ ਇੱਕ ਤਾਂ ਸੈਂਟਰ ਗੌਰਮੈਂਟ ਵੱਲੋਂ ਦਸ ਲੱਖ ਰੁਪਈਆ ਜੀ, ਦਸ ਲੱਖ ਰੁਪਈਆ ਪੰਜਾਬ ਗੌਰਮੈਂਟ ਦੇਵੇ, ਬਾਕੀ ਬੱਚਿਆਂ ਨੂੰ ਇੱਕ ਸੈਂਟਰ ਨੂੰ ਨੌਕਰੀ, ਇੱਕ ਪੰਜਾਬ ਗੌਰਮੈਂਟ ਨੂੰ ਨੌਕਰੀ ਮਿਲਣੀ ਚਾਹੀਦੀ ਆ। ਵਾਹਣ ਲਗਭਗ ਦੋ ਢਾਈ ਕਿੱਲੇ ਆ ਜੀ। ਪਿਛਲੇ ਸਾਲ ਕੁੜੀ ਵਿਆਹੀ ਸੀ, ਉਦੋਂ ਵੀ ਕੁਛ ਨਾ ਕੁਛ ਵਾਹਣ ਪੈਲੀ ਬੈ ਕਰਕੇ ਵਿਆਹੀ ਜੀ, ਘਰੋਂ ਆਰਥਿਕ ਤੰਗੀ ਹੋਈ ਹੈ ਜੀ।
ਜੀ ਹਾਂ, ਹਰਿਆਣਾ ਦੇ ਬਾਰਡਰਾਂ ਤੇ ਹਾਲਾਤ ਤਣਾਅਪੂਰਨ ਬਣੇ ਹੋਏ ਨੇ। ਅਜਿਹੇ 'ਚ ਹਰ ਕੋਈ ਇਹੋ ਦੁਆ ਕਰ ਰਿਹਾ ਹੈ ਕਿ ਕਿਧਰੇ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਜਾਵੇ ਤੇ ਸਭ ਦੇ ਵਿਚਾਲੇ ਜਿਵੇਂ ਹੀ ਇਹ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਤਾਂ ਹਰ ਕੋਈ ਸੁੰਨ ਰਹਿ ਗਿਆ। ਕਿਸਾਨ ਆਗੂਆਂ ਤੋਂ ਲੈ ਕੇ ਸਿਆਸਤਦਾਨਾਂ ਤੱਕ ਹਰ ਕਿਸੇ ਦੇ ਵੱਲੋਂ ਇਸ ਨੌਜਵਾਨ ਦੀ ਮੌਤ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਤੇ ਇਸ ਘਟਨਾ ਦੀ ਸਖਤ ਤੋਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਜਾ ਰਹੀ ਹੈ। Bureau report, P T C News.
ਤਾਂ ਜੀ ਹਾਂ, ਦੇਰ ਸ਼ਾਮ ਹੁੰਦਿਆਂ ਤੱਕ ਬਾਰਡਰਾਂ ਤੇ ਹਾਲਾਤ ਕੰਟਰੋਲ 'ਚ ਨਜ਼ਰ ਆਏ, ਸ਼ਾਂਤਮਈ ਨਜ਼ਰ ਆਏ। ਇਸ ਸਭ ਦੇ ਵਿਚਾਲੇ ਕਿਸਾਨ ਆਗੂਆਂ ਨੇ ਵੀ ਪ੍ਰੈਸ ਕਾਨਫਰੰਸ ਕਰ ਆਪਣੀ ਅਗਲੀ ਰਣਨੀਤੀ ਦਾ ਐਲਾਨ ਕਰ ਦਿੱਤਾ।
ਅਸੀਂ ਨਾ ਤਾਂ ਹਾਈਵੇ ਰੋਕਿਆ, ਹਾਈਵੇ ਵੀ ਸਰਕਾਰ ਨੇ ਰੋਕਿਆ, ਹਾਈਵੇ ਤੇ ਅੱਗੇ ਸਾਨੂੰ ਜਾਣ ਵੀ ਨਹੀਂ ਦਿੰਦੇ, ਸਾਡੀਆਂ ਮੰਗਾਂ ਵੀ ਨਹੀਂ ਮੰਨਦੇ ਹੈਗੇ। ਤੋ ਅਸੀਂ ਇਹ ਵੀ ਕਿਹਾ ਸੀ ਜਾਂ ਰਾਹ ਖੋਲ ਦਿਓ, ਰਾਹ ਖੋਲ ਕੇ ਸਾਨੂੰ ਅੱਗੇ ਪੀਸਫੁਲੀ ਦਿੱਲੀ ਜਾਣ ਦਿਓ। ਦੂਸਰਾ, ਜਿਹੜੀਆਂ ਕੈਜੂਅਲਟੀ ਉੱਥੇ ਹੋਈਆਂ ਨੇ ਖਨੌਰੀ ਦੇ ਵਿੱਚ, ਹਜੇ ਉਹਦੀ ਕੰਪਲੀਟ ਜਾਣਕਾਰੀ ਲੈਣ ਲਈ ਡੱਲੇਵਾਲ ਸਾਹਿਬ ਗਏ ਹੋਏ ਨੇ ਹਸਪਤਾਲ। ਉਹ ਪੋਜੀਸ਼ਨ, ਮਿਸ ਕਿੰਨੇ ਨੇ, ਇੰਜਰਡ ਕਿੰਨੇ ਨੇ, ਸਾਰੀਆਂ ਪ੍ਰਸਥਿਤੀਆਂ ਤੇ ਜਾਇਜ਼ਾ ਲੈਣ ਵਾਸਤੇ ਅਸੀਂ ਆਰਜੀ ਤੌਰ ਤੇ ਫੈਸਲਾ ਕੀਤਾ ਦੋਵਾਂ ਫੋਰਮਾਂ ਵੱਲੋਂ। ਅੱਜ ਦਾ ਦਿਨ ਤੇ ਲੰਘ ਗਿਆ, ਕੱਲ ਤੇ ਪਰਸੋਂ ਇਹ ਲਗਭਗ ਹੁਣ ਸ਼ਾਂਤੀ ਰਹੂਗੀ। ਅਸੀਂ ਸਾਰੇ ਸਾਰੇ ਮਸਲੇ ਤੇ ਵਿਚਾਰ ਕਰਾਂਗੇ, ਕਿਸ ਕਿਸਮ ਦਾ ਸਰਕਾਰ ਜ਼ਬਰ ਕਰ ਰਹੀ ਆ, ਗਾਂਹ ਕਿਸ ਕਿਸਮ ਦੀ ਨੀਤੀ ਬਣਾ ਕੇ ਅੱਗੇ ਦੇ ਫੈਸਲੇ ਕੀਤੇ ਜਾਣ। ਉਦੋਂ ਬਾਅਦ ਜਿਹੜਾ ਵਾ ਅੱਗੇ ਦਾ ਫੈਸਲਾ ਹੋਊਗਾ। ਅਗਲਾ ਦਿਨ ਜਿਹੜਾ ਅੱਜ ਦਾ ਦਿਨ ਤੇ ਖਤਮ ਹੋ ਗਿਆ, ਕੱਲ ਤੇ ਪਰਸੋਂ ਪਰਸੋਂ ਸ਼ਾਮਾਂ ਤੱਕ ਤੁਹਾਡੇ ਕੋਲ ਦੋਵਾਂ ਫੋਰਮਾਂ ਦੀ ਅਗਲੀ ਰਣਨੀਤੀ ਤੁਹਾਡੇ ਸਾਹਮਣੇ ਆ ਜੂਗੀ। ਤੁਹਾਨੂੰ ਪਤਾ ਹੀ ਆ, ਸਰਕਾਰ ਸਾਡੇ ਮੋਰਚੇ ਦੇ ਵਿੱਚ ਲਗਾਤਾਰ ਇਸ ਕਿਸਮ ਦੇ ਬੰਦੇ ਵਾੜ ਰਹੀ ਆ। ਸਰਕਾਰ ਜਿਵੇਂ ਸਾਡੇ ਕੋਲ ਤਾਂ ਸਰਕਾਰੀ ਮੁਲਾਜ਼ਮ ਹੀ ਚਾਰ ਪੰਜ ਫੜੇ ਗਏ ਆ ਵੀ ਉਹ ਸਾਡੇ ਨੌਜਵਾਨਾਂ ਨੂੰ ਆ ਕੇ ਉਕਸਾਉਂਦੇ ਹੈਗੇ ਆ ਔਰ ਪੂਰੀ ਤਰ੍ਹਾਂ ਸ਼ਰਾਰਤ ਕਰਨ ਦਾ ਯਤਨ ਹੋ ਰਿਹਾ।